ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਨਾ ਤੀਰਥ ਦੇ ਨਵਗ੍ਰਹਿ ਸ਼ਨੀ ਮੰਦਿਰ ਵਿਖੇ ਸ਼ਨੀ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਨਵਗ੍ਰਹਿ ਪੂਜਾ ਕੀਤੀ ਗਈ ਅਤੇ ਉਸ ਤੋਂ ਬਾਅਦ ਸ਼ਨੀਦੇਵ ਜੀ ਦੀ ਆਰਤੀ ਕੀਤੀ ਅਤੇ ਸ਼ਨੀਦੇਵ ਜੀ ਨੂੰ ਤਿਲ ਅਤੇ ਸਰੋਂ ਦਾ ਤੇਲ ਚੜਾਇਆ ਗਿਆ। ਇਸ ਮੌਕੇ ਯੁੱਧਵੀਰਪੁਰੀ, ਬੱਬੂ, ਵਿਜੇ ਓਮਟ, ਆਦਰਸ਼ ਕੁਮਾਰ, ਸੰਜੇ ਕਪੂਰ, ਅਕਸ਼ੇ ਕੰਧਾਰੀ ਸਮੇਤ ਸੰਗਤਾਂ ਮੌਜੂਦ ਸਨ।
ਸ਼ਨੀਦੇਵ ਮਹਾਰਾਜ ਦੀ ਜਯੰਤੀ ਹੈ। ਸ਼ਨੀਦੇਵ ਮਹਾ ਸਭ ਦੇ ਗੁਰੂ, ਸਾਡੇ ਆਦਰਨੀय ਸ਼੍ਰੀ ਸ਼ਨੀਦੇਵ ਜੀ ਮਹਾਰਾਜ ਦੀ ਅੱਜ ਜਯੰਤੀ ਹੈ। ਅੱਜ ਅਸੀਂ ਦੁਰਗਿਆਣਾ ਤੀਰਥ ਦੇ ਵਿੱਚ ਨੌ ਗ੍ਰਹਿ ਮੰਦਿਰ, ਸ਼ਨੀਦੇਵ ਮੰਦਿਰ ਦੇ ਵਿੱਚ ਆਪਣਾ ਜਯੰਤੀ ਦਾ ਸਮਾਰੋਹ ਬੱਬੂ ਭਾਈ ਸਾਹਿਬ ਦੀ ਅਗਵਾਈ ਦੇ ਵਿੱਚ ਮਨਾਇਆ ਗਿਆ ਹੈ। ਸਾਰੇ ਸਾਥੀ ਬੜੀ ਸ਼ਰਧਾ ਨਾਲ ਪੂਜਾ ਕਰ ਰਹੇ ਨੇ। ਪੰਡਤ ਜੀ ਨੇ ਔਰ ਸਾਰੇ ਬ੍ਰਾਹਮਣ ਦੇਵਤਾ ਜਿਹੜੇ ਹਾਜ਼ਰ ਨੇ, ਮੰਤਰਾਂ ਦਾ ਉਚਾਰਨ ਕੀਤਾ ਗਿਆ ਹੈ। ਸ਼ਨੀ ਦੇਵ ਜੀ ਦੀ ਆਰਤੀ ਕੀਤੀ ਗਈ ਹੈ, ਕ੍ਰਿਸ਼ਨ ਭਗਵਾਨ ਜੀ ਦੀ ਆਰਤੀ ਕੀਤੀ ਗਈ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਅਸੀਂ ਸਾਰੇ ਰਲ ਕੇ ਦੁਰਗਿਆਣਾ ਤੀਰਥ ਵੱਲੋਂ, ਬੱਬੂ ਭਾਜੀ ਵੱਲੋਂ ਔਰ ਆਪਣੇ ਸਾਰੇ ਸਾਥੀਆਂ ਵੱਲੋਂ ਬਹੁਤ ਬਹੁਤ ਵਧਾਈ ਦੇ ਰਹੇ ਹਾਂ।
ਅੱਜ ਸ਼ਨੀ ਜਯੰਤੀ ਦੇ ਉਪਲਕਸ਼ 'ਚ ਸ਼੍ਰੀ ਦੁਰਗਿਆਣਾ ਤੀਰਥ ਧਾਮ ਨਵਗ੍ਰਹਿ ਸ਼ਨੀਦੇਵ ਮੰਦਿਰ 'ਚ ਸ਼ਨੀ ਜਯੰਤੀ, ਜਿੱਦਾਂ ਅਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਨਵਗ੍ਰਹਿ ਪੂਜਾ ਕਰਦੇ ਹਾਂ, ਅੱਜ ਸ਼ਨੀ ਜਯੰਤੀ ਦੇ ਉਪਲਕਸ਼ 'ਚ ਇੱਥੇ ਨਵਗ੍ਰਹਿ ਪੂਜਨ ਕੀਤਾ ਗਿਆ। ਸ਼ਨੀ ਜੀ ਮਹਾਰਾਜ ਨੂੰ ਬੇਨਤੀ ਕੀਤੀ ਗਈ ਹੈ ਕਿ ਸਾਰਿਆਂ ਤੇ ਸੁੱਖ ਸ਼ਾਂਤੀ ਬਣੀ ਰਵੇ, ਵਿਸ਼ਵ ਸ਼ਾਂਤੀ ਬਣੀ ਰਵੇ, ਹਰ ਪ੍ਰਾਣੀ ਆਪਣੇ ਘਰ ਸੁਖਮਈ ਜੀਵਨ ਬਤੀਤ ਕਰੇ। ਨਿਆਂ ਦੇ ਦੇਵਤਾ ਸ਼ਨੀ ਦੇਵ ਜੀ ਸਭ ਤੇ ਕਿਰਪਾ ਕਰਨ। ਅੱਜ ਦੇ ਇਸ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਇਸ ਨਵਗ੍ਰਹਿ ਮੰਦਿਰ ਕਮੇਟੀ ਦੇ ਚੇਅਰਮੈਨ ਯੁੱਧਵੀਰ ਬੱਬੂ ਜੀ ਨੇ ਬਹੁਤ ਅੱਛੇ ਪ੍ਰਬੰਧ ਕੀਤੇ ਸੀ। ਪੂਜਾ ਤੋਂ ਬਾਅਦ ਖੀਰ ਦਾ ਪ੍ਰਸ਼ਾਦ, ਸ਼ਾਮ ਨੂੰ 6 ਵਜੇ ਇਸੇ ਜਗ੍ਹਾ ਤੇ ਸੰਕੀਰਤਨ ਹੋਏਗਾ।
ਸ਼ਨੀਦੇਵ ਮਹਾਰਾਜ ਦੀ ਜਿਹੜੀ ਜਯੰਤੀ ਦਾ ਉਤਸਵ ਹੈ, ਬੜੇ ਹੀ ਹਰਸ਼ੋੱਲਾਸ ਨਾਲ ਸਮੁੱਚੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉੱਥੇ ਹੀ ਸਾਡੀ Fastway ਟੀਮ ਪਹੁੰਚੀ ਹੈ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਣਾ ਤੀਰਥ ਵਿਖੇ, ਜਿੱਥੇ ਕਿ ਸ਼ਨੀ ਮੰਦਿਰ ਮਹਾਰਾਜ ਦੇ ਵਿੱਚ ਮੰਦਿਰ ਦੇ ਵਿੱਚ ਸ਼ਨੀ ਮਹਾਰਾਜ ਦੀ ਜਿਹੜੀ ਉਪਾਸਨਾ ਕੀਤੀ ਗਈ ਹੈ ਔਰ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ ਹੈ। ਸਾਡੀ Fastway ਟੀਮ ਵੱਲੋਂ ਵੀ ਸ਼ਨੀ ਮਹਾਰਾਜ ਦੇ ਜਯੰਤੀ ਦੇ ਮਹਾ ਉਤਸਵ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।